ਉਹ ਬਿੱਟੂ ਨਾਮ ਦਾ ਮੁੰਡਾ ਜਿੰਨੇ ਕਿ ਅੱਜ ਤੋਂ 4 3-4 ਮਹੀਨੇ ਪਹਿਲਾਂ ਮੈਨੂੰ ਇੱਕ ਫੋਨ ਤੋਂ Google Pay ਕੀਤਾ ਸੀ ਪੇਮੈਂਟ ਉਹ ਵੀ ਕਿਸੇ ਹੋਰ ਦੇ ਅਕਾਊਂਟ ਚੋਂ ਪੇਮੈਂਟ ਟ੍ਰਾਂਸਫਰ ਕੀਤੀ ਮੈਨੂੰ 300 ਰੁਪਏ ਉਹ ਕਹਿੰਦੇ ਉਹਨੇ ਮੇਰੇ ਕੋ ਕੈਸ਼ ਲਏ ਸੀਗੇ ਮੈਨੂੰ ਚਾਹੀਦੇ ਆ Google Pay ਮੈਂ ਜਿੰਨੂੰ ਇਹਨੇ ਦੇਨੇ ਹੀ ਉਹ ਲੈਂਦਾ ਨਹੀਂ ਪਿਆ ਸੀ ਇਹਨੇ ਮੇਰੇ ਕੋ 300 ਕੈਸ਼ ਲੈ ਲਏ ਉਸ ਚੱਕਰ ਦੇ ਵਿੱਚ ਮੈਨੂੰ B division ਪੁਲਿਸ ਸਟੇਸ਼ਨ ਚੋਂ ਫੋਨ ਆਇਆ ਕਿ ਤੁਹਾਡੇ ਅਕਾਊਂਟ ਚ ਇਹਨੇ ਪੈਸੇ ਇਨੀ ਤਰੀਕ ਨੂੰ ਟ੍ਰਾਂਸਫਰ ਹੋਏ ਆ ਉਹਨਾਂ ਨੇ ਮੈਨੂੰ ਉੱਥੇ ਬੁਲਾਇਆ ਮੈਂ ਗਿਆ ਮੈਂ ਉਹਨਾਂ ਨੂੰ ਦੱਸਿਆ ਕਿ ਭਾਜੀ ਸਰ ਇਦਾਂ ਬਿੱਟੂ ਨਾਮ ਦਾ ਮੁੰਡਾ ਜਿਹਨੇ ਮੈਨੂੰ ਗੂਗਲ ਪੇਮੈਂਟ ਕੀਤੀ ਸੀ ਉਸ ਕੇਸ ਦੇ ਵਿੱਚ ਬਿੱਟੂ ਨੂੰ ਜੇਲ੍ਹ ਹੋ ਗਈ ਤੇ ਬਿੱਟੂ ਜੇਲ੍ਹ ਜਾਣ ਤੋਂ ਪਹਿਲਾਂ ਮੈਨੂੰ ਪਹਿਲਾਂ ਹੀ ਧਮਕੀ ਦਿਂਦਾ ਸੀ ਕਿ ਤੂੰ ਹੁਣ ਥੋੜਾ ਬਚ ਕੇ ਰਹੀਂ ਤੇਰਾ ਭਰਾ ਵੀ ਰਾਤ ਸਵੇਰ ਆਂਦਾ ਜਾਂਦਾ ਵਾ ਤੇ ਹੁਣ ਮੈਂ ਤੁਹਾਨੂੰ ਦੇਖਾਂਗਾ ਉਸ ਚੱਕਰ ਦੇ ਵਿੱਚ ਕੱਲ ਰਾਤ ਰਾਤੀ 9:30 ਵਜੇ ਬਿੱਟੂ ਤੇ ਨਾਲ ਉਹਦੇ 16 15 16 ਮੁੰਡੇ ਹੋਰ ਆਏ ਇੱਕ ਰਮੇਸ਼ ਬਿੱਟੂ ਇੱਕ ਮਿਲਖਾ ਇਹ ਤਿੰਨ ਬੰਦਿਆਂ ਨੂੰ ਮੈਂ ਜਾਣਦਾ ਦੇਖਿਆ ਵੀ ਬਹੁਤ ਆਰ ਤੇ ਚੋਰੀ ਚਾਰੀ ਕਰਦੇ ਮੁੰਡੇ ਇਹਨਾਂ ਨੇ ਆ ਕੇ ਇਹ ਮੁੰਡੇ ਆ ਕੇ ਮੇਰੇ ਛੋਟੇ ਭਰਾ ਦੇ ਗਲ ਪਏ ਇਹਨੂੰ ਛੋਟੇ ਭਰਾ ਨੂੰ ਛਡਾਨ ਗਿਆ ਉਹ ਮੇਰੇ ਵੀ ਤਲਵਾਰਾਂ ਮਤਲਬ ਹਥਿਆਰਾਂ ਨਾਲ ਹਮਲਾ ਕੀਤਾ ਮੌਕੇ ਤੇ ਐਸਐਚਓ ਸਾਹਿਬ ਪਹੁੰਚ ਕੇ ਤੇ ਉਹਦੀ ਮਤ ਕੇ ਦੀ ਜਾਂਚ ਪੜਤਾਲ ਕਰ ਰਹੇ ਮੈਂ ਹਰਪਾਲ ਸਿੰਘ ਏਡੀਐਸਪੀ ਸਪੈਸ਼ਲ ਕਮ ਏਡੀਐਸਪੀ 2 ਅਮਰਸਰ ਸਿਟੀ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਹਾਂ ਇੱਕ ਸੋਸ਼ਲ ਮੀਡੀਆ ਤੇ ਇੱਕ ਬਹੁਤ ਜਿਹੜੀ ਵਾਇਰਲ ਹੋ ਰਹੀ ਆ ਕਿ ਸਰਦਾਰ ਮੁੰਡਿਆਂ ਦੇ ਨਾਲ ਜਿਹੜੀ ਉਹਨਾਂ ਦੀ ਝਗੜਾ ਕੀਤਾ ਗਿਆ ਜਿਹੜੇ ਪ੍ਰਵਾਸੀ ਉਹਨਾਂ ਵੱਲੋਂ ਜੋ ਇਹ ਜਿਹੜੀ ਆ ਬਿਲਕੁਲ ਗਲਤ ਗੱਲ ਆ ਲੜਕੇ ਦੋਨੋਂ ਜਿਹੜੇ ਮੇਰੇ ਨਾਲ ਖੜੇ ਨੇ ਮੈਂ ਧਿਆਨ ਚ ਰਹਿਣਾ ਕਿ ਇਹਨਾਂ ਦਾ ਗਵਾਂਢੀ ਹੀ ਮੁੰਡਾ ਬਿੱਟੂ ਤੇ ਹਰਮੇਸ਼ ਤੇ ਇੱਕ ਮਿਲਖਾ ਇਹ ਚਾਰ ਜਣੇ ਸੀ ਜਿਨ੍ਹਾਂ ਨੇ ਕੱਲ ਰਾਤੀ 9 ਵਜੇ ਇਹਨਾਂ ਦੇ ਨਾਲ ਝਗੜਾ ਕੀਤਾ ਸੀ ਝਗੜੇ ਦੀ ਜਿਹੜੀ وجہ ਰੰਚ ਸੀ ਸੀ ਇਹ ਜਿਹੜਾ ਬਿੱਟੂ ਇਹਦੇ ਉੱਤੇ 7 ਅਨਕਦਮੇ ਦਰਜ ਨੇ ਪਹਿਲਾਂ ਇਹ ਜਿਹੜਾ ਵਾ ਇਹਦੇ ਇੱਕ ਪਹਿਲਾਂ ਚੋਰੀ ਕੀਤੀ ਸੀ ਜਿਹੜੀ ਚੋਰੀ ਦੇ ਵਿੱਚ ਉਸਨੇ ਉਸ ਚੋਰੀ ਦੇ ਫੋਨ ਦੇ ਤੋਂ ਜਿਹੜੀ Google Payment ਆ ਉਹ ਇਹਦੇ ਵੱਡੇ ਭਰਾ ਦੇ ਜਿਹੜੇ ਹਰਮੇਸ਼ ਦੇ ਵੱਡੇ ਭਰਾ ਦੇ ਜਿਹੜਾ ਇਹਦੇ ਫੋਨ ਦੇ ਉੱਤੇ ਤੇ ਲੜਕੇ ਦੇ ਪੇਮੈਂਟ ਕੀਤੀ ਸੀ ਜਿਹਦੇ ਨਾਲ ਹੀ ਉਹ ਜਿਹੜਾ ਦੋਸ਼ੀ ਟਰੇਸ ਹੋ ਗਿਆ ਔਰ ਇਹਨੇ ਦੱਸਿਆ ਕਿ ਇਹ ਜਿਹੜੀ ਆ ਮੇਰੇ ਫੋਨ ਦੇ ਵਿੱਚ ਪੇਮੈਂਟ ਜਿਹੜੀ ਆ ਬਿੱਟੂ ਨੇ ਕੀਤੀ ਸੀ ਜੇਦੇਤੇ ਬਿੱਟੂ ਜਿਹੜਾ ਗ੍ਰਿਫਤਾਰ ਹੋ ਕੇ ਜਿਹੜਾ ਉਹਨੂੰ ਜੇਲ੍ਹ ਜਾਣਾ ਪਿਆ ਉਸ ਸਮੇਂ ਹੀ ਬਿੱਟੂ ਨੇ ਇਹਨਾਂ ਨੂੰ ਧਮਕੀ ਦਿੱਤੀ ਸੀ ਕਿ ਜਦੋਂ ਮੈਂ ਬਾਹਰ ਆਇਆ ਤੇ ਤੁਹਾਡੇ ਨਾਲ ਤੁਸੀਂ ਮੈਨੂੰ ਅਰੈਸਟ ਕਰਾਇਆ ਵਾ ਮੈਂ ਤੁਹਾਡੇ ਦੇ ਖਿਲਾਫ ਜਿਹੜਾ ਝਗੜਾ ਕਰੂਗਾ ਜੋ ਉਹਦੇ ਤੈਅ ਸੀ ਉਸਨੇ ਜਿਹੜਾ ਬਾਹਰ ਆਣ ਕੇ ਆਪਣੇ ਸਾਥੀ ਚਾਰ ਜਣੇ ਨਾਲ ਲੈ ਕੇ ਜਿਹੜੇ ਭਵਿੰਦਰ ਜਿਹੜਾ ਉਹਦੇ ਵੱਡਾ ਛੋਟਾ ਭਰਾ ਜਿਹੜਾ ਭਵਨੀਸ਼ਿਆ ਉਹਦੇ ਨਾਲ ਜਿਹੜਾ ਝਗੜਾ ਕੀਤਾ ਉਹਦੇ ਝਗੜੇ ਦੇ ਵਿੱਚ ਉਹਦੀ ਜਿਹੜੀ ਆ ਪਗੜੀ ਉੱਤਰ ਗਈ ਅਤੇ ਉਹਦੇ ਸਟਾਫ ਵੀ ਲੱਗੀਆਂ ਜੋ ਮੌਕੇ ਤੇ ਉੱਤੇ ਸਾਡੇ ਐਸ ਐਚਓ ਸਾਹਿਬ ਜਿਹੜੇ ਆ ਉਹ ਪਹੁੰਚ ਗਏ ਜਿਨ੍ਹਾਂ ਨੇ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਜਿਹੜਾ ਵਾ ਇਹਨਾਂ ਦੇ ਜਿਹੜਾ ਐਮ ਐਲ ਆਰ ਮੈਡੀਕਲ ਕਰਵਾਇਆ ਅਤੇ ਇਹਨਾਂ ਦਾ ਬਿਆਨ ਲਿਖ ਕੇ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਮੁਕਦਮਾ ਦਰਜ ਕੀਤਾ ਅਤੇ ਦੋਸ਼ੀਆਂ ਦੇ ਭਾਰ ਵਾਸਤੇ ਵੱਖ-ਵੱਖ ਟੀਮਾਂ ਲਾਤੀਆਂ ਗਈਆਂ ਕੋਈ ਵੀ ਇਹੋ ਜਿਹੜੀ ਆ ਪ੍ਰਵਾਸੀ ਵਾਲੀ ਕੋਈ ਗੱਲ ਨਹੀਂ ਕੀ ਕਿ ਬਿੱਟੂ ਅਤੇ ਜਿਹੜੇ ਭਗਨੇਸ਼ ਤੇ ਭਵਿੰਦਰ ਨੜਕਾ ਇਹ ਆਪਕੁ ਜੁ ਮੱਲੇਦਾਰ ਨੇ ਤੇ ਇਸ ਰੰਚੀਸ ਦੇ ਕਹਤੀ ਇਹਨਾਂ ਦਾ ਝਗੜਾ ਹੋਇਆ ਸੀ ਜਿਸ ਝਗੜੇ ਦੇ ਵਿੱਚ ਇਹਨਾਂ ਨੇ ਸਟੱਲ ਕੀਆ ਸੀ ਜਿਨ੍ਹਾਂ ਦੋਸ਼ੀਆਂ ਨੇ ਬੇਵਿਮਾਸ਼ੀ ਕੀਤੀ ਆ ਉਹਨਾਂ ਦੇ ਕਲਾਮ ਕਰਮਾਂ ਦਲਚ ਕਰਕੇ ਤਫਤੀਸ਼ ਜੜੀਆ ਕੀਤੀ ਜਾ ਰਹੀ ਹੈ ਧੰਨਵਾਦ